ਮੈਂ ਅੱਜ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਰਦਾਰ ਮੇਜਰ ਸਿੰਘ ਸੇਖੋਂ ਜੀ ਦਾ, ਜਿਹੜੇ ਇਸ ਇਲਾਕੇ ਦੇ ਵਿੱਚ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਆਮ ਆਦਮੀ ਆਮ ਆਦਮੀ ਪਾਰਟੀ ਦੇ ਵਿੱਚ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੇਰੇ ਛੋਟੇ ਵੀਰ ਜ਼ਿਲ੍ਹਾ ਮੀਤ ਪ੍ਰਧਾਨ ਰਾਣਾ ਗੁਲਵੀਰ ਸਿੰਘ ਦੀ ਪ੍ਰੇਰਣਾ ਸਦਕਾ ਅੱਜ ਸਰਦਾਰ ਮੇਜਰ ਸਿੰਘ ਨੇ ਜਿਹੜਾ ਸਮੁੱਚੇ ਸਾਥੀਆਂ ਦੇ ਸਮੇਤ, ਸੈਂਕੜੇ ਸਾਥੀਆਂ ਦੇ ਸਮੇਤ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੇ ਅੱਜ ਸ਼ਮੂਲੀਅਤ ਕੀਤੀ।
ਅੱਜ ਅ, ਕਾਹਦਾ ਇਹਨਾਂ ਨੂੰ ਡੈਜ਼ਿਗਨੇਸ਼ਨ ਦਿੱਤਾ ਗਿਆ ਜੀ ਅੱਜ?
ਅੱਜ ਕਿਉਂਕਿ ਬੜੇ ਮਿਹਨਤੀ ਵਰਕਰ ਨੇ, ਮੇਰੇ ਨਾਲ ਕਾਫੀ ਕੋਈ ਪਿਛਲੇ ਛੇ ਸੱਤ ਮਹੀਨੇ ਤੋਂ ਲਗਾਤਾਰ ਇਹ ਤਾਲਮੇਲ ਦੇ ਵਿੱਚ ਸੀ। ਇਹ ਹਰ ਵਰਗ ਨੂੰ ਪਿਆਰ ਕਰਨ ਵਾਲੇ ਇਨਸਾਨ ਹੈ। ਇਹਨਾਂ ਨੂੰ ਸਾਰੀ ਪਾਰਟੀ ਦੀ ਸਲਾਹ ਦੇ ਨਾਲ ਸਾਡੇ ਪੰਜਾਬ ਸੂਬੇ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਸੰਗਠਨ ਮੰਤਰੀ ਜੀ ਸ਼੍ਰੀ ਨਿਵਾਸ਼ਲ ਜੀ, ਸਾਡੇ ਜ਼ੋਨਲ ਦੇ ਇੰਚਾਰਜ ਸਰਦਾਰ ਜਗਮੋਹਨ ਸਿੰਘ ਜੀ, ਸਾਡੇ ਪ੍ਰਭਾਰੀ ਮੱਕੜ ਸਾਹਿਬ, ਸਾਡੇ ਸਹਿ ਪ੍ਰਭਾਰੀ ਨਰੇਸ਼ ਸ਼ਰਮਾ ਜੀ ਦੇ ਨਾਲ ਸਲਾਹ ਮਸ਼ਵਰਾ ਉਪਰੰਤ ਅੱਜ ਇਹਨਾਂ ਨੂੰ ਵਪਾਰ ਸੈੱਲ ਦਾ ਜਿਹੜਾ ਉਹ ਜ਼ਿਲ੍ਹਾ ਪ੍ਰਧਾਨ ਜਿਹੜਾ ਪਾਰਟੀ ਨੇ ਨਿਯੁਕਤ ਕਰ।
ਪ੍ਰਧਾਨ ਜੀ, ਕਿ ਉਹਨਾਂ ਦੀ ਅ, ਜਿਹੜੀ ਉਹਨਾਂ ਦਾ ਕੱਦ ਹੈ, ਕਿਸ ਤਰੀਕੇ ਦਾ ਮਾਨ ਸਨਮਾਨ ਬਣਿਆ ਰਹੇਗਾ ਪਾਰਟੀ ਦੇ ਵਿੱਚ?
ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ, ਜਿਹੜੀ ਜੋ ਵੀ ਕਹਿੰਦੀ ਉਹ ਕਰਕੇ ਦਿਖਾਉਂਦੀ ਹੈ।
ਜੀ।
ਸਰਦਾਰ ਮੇਜਰ ਸਿੰਘ ਬੜੇ ਮਿਹਨਤੀ ਇਨਸਾਨ ਨੇ। ਮਿਹਨਤ ਕਰਨ ਵਾਲੇ ਇਨਸਾਨਾਂ ਨੂੰ ਭਾਰਤੀ ਜਨਤਾ ਪਾਰਟੀ ਆਪਣੇ ਪਲਕਾਂ ਤੇ ਬਿਠਾ ਕੇ ਰੱਖਦੀ ਹੈ। ਕਿਸੇ ਪੱਖੋਂ ਵੀ ਇਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕਮੀ ਨਹੀਂ ਰਹਿੰਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਾਰਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਤੇ ਆਮ ਪਾਰਟੀ ਨੂੰ ਪੂਰਾ ਜ਼ੋਰ ਲਾ ਕੇ ਜਿਤਾਇਆ ਸੀ, ਪਰ ਆਮ ਪਾਰਟੀ ਨੇ ਜਿਹੜੇ ਮੇਰੇ ਇਕੱਲੇ ਨਾਲ ਨਹੀਂ, ਸਾਰੇ ਪੰਜਾਬ ਨਾਲ ਹੀ ਧੋਖਾ ਕੀਤਾ ਤੇ ਅੱਜ ਦੇ ਦਿਨਾਂ ਤੱਕ ਧੋਖਾ ਹੀ ਕਰਦੇ ਆਏ ਆ। ਹੁਣ ਵੀ ਲੋਕਾਂ ਨੂੰ ਝੂਠ ਮਾਰਦੇ ਆ ਤੇ ਹੁਣ ਵੀ ਉਹ ਧੋਖਾ ਹੀ ਕਰਦੇ ਆ। ਇਸ ਕਰਕੇ ਪਾਰਟੀ ਤੋਂ ਮਨ ਖੱਟਾ ਹੋ ਗਿਆ ਤੇ ਸਾਡੇ ਹਰਜੀਤ ਸਿੰਘ ਜੀ ਸੰਧੂ ਸਾਹਿਬ, ਇਹਨਾਂ ਨੇ ਸਾਨੂੰ ਮਾਣ ਸਨਮਾਨ ਬਖਸ਼ਿਆ ਤੇ ਸਾਡੇ ਕੋਲ ਆਏ, ਬਹੁਤ ਜ਼ਿਆਦਾ ਵਧੀਆ ਸਾਡੇ ਪ੍ਰਧਾਨ ਜੀ ਆ ਸਾਡੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕੀਤਾ। ਮੇਰੇ ਕੋਲ ਅੱਜ ਤੀਜੀ ਚੌਥੀ ਵਾਰ ਆ ਚੁੱਕੀ ਆ ਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਆਖਿਆ ਵੀ ਸਾਡੀ ਪਾਰਟੀ 'ਚ ਆਓ, ਸਾਡੀ ਇੱਕ ਦੇਸ਼ ਦੀ ਅੰਤਰਰਾਸ਼ਟਰੀ ਪਾਰਟੀ ਆ। ਦੂਜੀਆਂ ਸਟੇਟਾਂ ਜਾ ਕੇ ਵੇਖੋ, ਦੂਜੀਆਂ ਸਟੇਟਾਂ ਦੇ ਵਿੱਚ ਕਿੰਨੀ ਤਰੱਕੀ ਹੋਣ ਡਈ ਆ। ਜਿਹੜਾ ਸਾਡਾ ਪੰਜਾਬ ਆ, ਸਭ ਤੋਂ ਪਛੜਿਆ ਜਾਣ ਡਿਆ, ਨਸ਼ਿਆਂ 'ਚ ਵੀ ਸਭ ਤੋਂ ਵੱਧ ਰਿਹਾ ਸਾਡਾ ਨਸ਼ਾ ਇੱਥੇ ਤਰਨ ਤਾਰਨ ਦੇ ਵਿੱਚ, ਤੇ ਸਾਡਾ ਤਰਨ ਤਾਰਨ ਤੇ ਸਭ ਤੋਂ ਜ਼ਿਆਦਾ, ਹੋਰ ਸ਼ਹਿਰਾਂ ਦੇ ਵਿੱਚ ਵੀ ਨਸ਼ਾ ਬਹੁਤ ਆ। ਬੱਚੇ ਲੋਕਾਂ ਦੇ ਇੱਕ ਇੱਕ ਬੱਚਾ, ਉਹ ਵੀ ਦਿਨੋਂ ਦਿਨ ਉਹਨਾਂ ਦੀ ਮੌਤ ਹੋਣ ਡਈ ਆ। ਪਰਿਵਾਰਾਂ ਦਾ ਬਹੁਤ ਬੁਰਾ ਹਾਲ ਆ, ਸਾਡੇ ਤੋਂ ਵੇਖ ਕੇ ਜਰਿਆ ਨਹੀਂ ਜਾਣ ਡਿਆ। ਇਹ ਜਿਹੜੀ ਪਾਰਟੀ ਆ, ਇਹ ਨਸ਼ਿਆਂ ਦੇ ਉੱਤੇ ਬਿਲਕੁਲ ਧਿਆਨ ਨਹੀਂ ਦੇਣ ਡਈ, ਸਿਰਫ ਇਹ ਆਪਦੀ ਵੋਟਾਂ ਦੀ ਪ- ਸ- ਖਾਤਰ ਲੋਕਾਂ ਦੇ ਵਿੱਚ ਵਿਚਰਦੇ ਆ, ਉਸ ਤਰ੍ਹਾਂ ਪਾਰਟੀ ਲੋਕਾਂ ਵਾਸਤੇ ਕੁਛ ਨਹੀਂ ਕਰ ਰਹੀ ਪੰਜਾਬ ਦੇ ਵਿੱਚ।
ਗਿੱਲ ਸਾਹਿਬ, ਕਿਹੜੀਆਂ ਨੀਤੀਆਂ ਤੋਂ ਅ, ਪਰੇਸ਼ਾਨ ਹੋ ਕੇ ਤੁਸੀਂ ਅੱਜ ਭਾਜਪਾ ਦਾ ਪੱਲਾ ਫੜਿਆ ਜੀ?
ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਇਹੋ ਕੀਤੀ ਹੈ ਵੀ ਪੰਜਾਬ ਦੇ ਵਿੱਚ ਮੈਂ ਇਸ ਵਾਸਤੇ ਵੀ ਪੰਜਾਬ ਦੇ ਲੋਕਾਂ ਨੂੰ ਧੋਖਾ ਦਿੱਤਾ ਗਿਆ ਤੇ ਮੇਰੇ ਤੋਂ ਧੋਖਾ ਨਹੀਂ ਜਰਿਆ ਗਿਆ ਇਹ ਪਾਰਟੀ ਦਾ, ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ 'ਚ ਆਇਆ।
ਜਿਹੜੀ ਭਾਜਪਾ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ
ਇਹ ਸਰਦਾਰ ਹਰਜਿੰਦਰ ਸਿੰਘ ਜੀ ਨੇ ਸਾਨੂੰ ਅੱਜ, ਸੰਧੂ ਸਾਹਿਬ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਤੇ ਮੈਂ ਪੂਰੇ ਦਿਲੋਂ ਹੋ ਕੇ ਪੰਜਾਬ ਦੇ।